ਮੈਂ ਨਹੀਂ, ਮੈਂ ਮਾਸਟਰਸ ਕੀਤੀ ਹੈ ਮੈਂ ਸੋਸ਼ੀਓਲੋਜੀ ਵਿੱਚ।
ਮੈਂ ਕਿਹਾ ਮੈਂ ਤੁਹਾਡੇ ਟਾਈਮ ਤੇ ਹੈੱਡ ਕੌਣ ਸੀ?
ਅਹ, ਅਹ, ਰੰਧਾਵਾ ਸਰ ਸੀ, ਲਾਸਟ ਤੇ ਆ ਕੇ ਦੀਪਕ ਸਰ
ਜੀ, ਕਿਉਂਕਿ ਮੇਰਾ ਇੰਟਰਸਟ ਨਹੀਂ ਸੀਗਾ ਉੱਧਰ, ਮੈਨੂੰ ਪਤਾ ਨਹੀਂ ਸਾਰੇ ਬੰਦੇ ਨਾਲ ਜ਼ਿਆਦਾ ਕਿ ਮੈਂ।
ਐਮਐਲਏ ਸਾਹਿਬ, ਕਿੱਦਾਂ ਦੀਆਂ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਸੀ? ਤੁਸੀਂ ਖੁਦ ਪਹੁੰਚੇ ਹੋ ਜਿੱਥੇ ਟਰੈਕ ਬਣਿਆ ਹੋਇਆ।
ਅ, ਅ, ਜਿਹੜਾ ਸੰਗਰੂਰ ਆਰਟੀਓ ਆਫਿਸ ਸੀਗਾ, ਬੜਾ ਅ, ਲੰਬੇ ਸਮੇਂ ਤੋਂ, ਸ਼ੁਰੂ ਤੋਂ ਹੀ ਜਿਹੜਾ ਬੱਸ ਸਟੈਂਡ ਦੇ ਨੇੜੇ ਜਿਹੜਾ ਉੱਥੇ ਚੱਲਦਾ ਸੀਗਾ। ਸੋ ਪਿੱਛੇ ਜੇ ਇਹਨੂੰ ਸ਼ਿਫਟ ਕੀਤਾ ਗਿਆ, ਜਿੱਥੇ ਜਿਹੜਾ ਟਰੈਕ ਬਣਿਆ, ਜਿੱਥੇ ਸਾਰਥੀ ਦੀਆਂ ਆਪਾਂ ਕਹਿ ਲਈਏ ਜਿਵੇਂ ਕਿ ਜਿਹੜੇ ਲਾਇਸੈਂਸ ਨਾਲ ਸੰਬੰਧਿਤ ਜਿਹੜੀਆਂ ਅ, ਜਿਹੜੀਆਂ ਸਰਕਾਰ ਦੀਆਂ ਜਿਹੜੇ ਉਹ ਨੇ ਸਕੀਮਾਂ ਨੇ ਜਾਂ ਰੂਲ ਨੇ, ਉਹ ਸਾਰੇ ਇੱਥੇ ਆ ਕੇ ਜਿਹੜੇ ਲਾਇਸੈਂਸ ਵਗੈਰਾ ਬਣਦੇ ਸੀਗੇ। ਪਰ ਪਿੱਛੇ ਜਦੋਂ ਆਫਿਸ ਸ਼ਿਫਟ ਕੀਤਾ ਗਿਆ ਤਾਂ ਮੈਂ ਦੇਖਿਆ ਕਿ ਕਾਫੀ ਜਿਹੜੀ ਪਬਲਿਕ ਨੂੰ ਜਿਹੜੀ ਖੱਜਲ ਖੁਆਰੀ ਹੁੰਦੀ ਸੀਗੀ, ਔਰ ਮੇਰੇ ਕੋਲ ਘਰੇ ਵੀ ਜਿਹੜੇ ਲੋਕੀ ਮਿਲਣ ਆਉਂਦੇ ਸੀ, ਬਾਹਰ ਵੀ ਜਿੱਥੇ ਮਿਲਦੇ ਸੀਗੇ, ਤਾਂ ਲੋਕੀ ਇਸ ਚੀਜ਼ ਦੇ ਲਈ ਦੱਸਦੇ ਸੀ ਕਿ ਸਾਡੀ ਜਿਹੜੀ ਹਰਾਸਮੈਂਟ ਆ ਜਿਹੜੀ ਉਹ ਵੱਧ ਗਈ ਆ। ਸੋ ਉਸ ਚੀਜ਼ ਨੂੰ ਦੇਖਦੇ ਹੋਏ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਦੇਸ਼ ਹੈ ਇਹੀ ਹੈ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਜਿਹੜੀ ਘਟਾਈ ਜਾਵੇ, ਸਾਰੀਆਂ ਜਿਹੜੀਆਂ ਸਰਵਿਸਿਜ਼ ਨੇ ਉਹ ਇੱਕੋ ਹੀ ਛੱਤ ਹੇਠ ਇੱਕੋ ਹੀ ਆਫਿਸ ਦੇ ਵਿੱਚ ਦਿੱਤੀਆਂ ਜਾਣ। ਸੋ ਜਿਵੇਂ ਉੱਥੇ ਡੀਸੀ ਆਫਿਸ ਵੀ ਹੈ, ਐਸਡੀਐਮ ਦਫ਼ਤਰ ਹੈ, ਤਹਿਸੀਲ ਹੈ, ਸਾਰਾ ਕੁਛ ਸੇਵਾ ਕੇਂਦਰ ਵਗੈਰਾ ਸਾਰੀ ਸਹੂਲਤ ਉੱਥੇ ਹੈ ਅਤੇ ਸਾਰਾ ਜਿਹੜਾ ਸੈਟਅਪ ਹੈਗਾ। ਸੋ ਉਹਦੇ ਕਰਕੇ ਜਿਹੜੀਆਂ ਵਾਹਨਾਂ ਨਾਲ ਜਿਹੜੀਆਂ ਸੰਬੰਧਿਤ ਜਿਹੜੇ ਅ, ਮਸਲੇ ਹੈਗੇ ਨੇ, ਉਹਨਾਂ ਨੂੰ ਲੈ ਕੇ ਲੋਕਾਂ ਨੂੰ ਜਿਹੜਾ ਇੱਥੇ ਆਉਣਾ ਪੈਂਦਾ ਸੀਗਾ, ਜਿਸ ਕਰਕੇ ਮੈਂ ਆਰਟੀਓ ਸਾਹਿਬ ਖੜ੍ਹੇ ਨੇ ਮੇਰੇ ਨਾਲ ਹੀ, ਰਮਨ ਮੜਕਣ ਜੀ ਪੀਸੀਐਸ ਨੇ, ਅਤੇ ਮੈਂ ਹੁਣੀ ਡੀ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਹੈ ਅਤੇ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਦੀ ਜਿਹੜੀ ਹਰਾਸਮੈਂਟ ਨੂੰ ਦੇਖਦੇ ਹੋਏ, ਇਹਨਾਂ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ ਜਿਹੜਾ ਆਫਿਸ ਆ ਜਿਹੜਾ ਅਸੀਂ ਦੁਬਾਰਾ ਉੱਧਰ ਹੀ ਸ਼ਿਫਟ ਕਰ ਰਹੇ ਹਾਂ, ਅਤੇ ਤਾਂ ਜੋ ਲੋਕ ਨੇ ਜਿਹੜੇ ਉਹ ਖੱਜਲ ਖੁਆਰ ਨਾ ਜਿਹੜੇ ਹੋਣ।
ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਪ੍ਰੋਸੈਸ ਪੂਰਾ ਕਰ ਲਿਆ?
ਕੋਸ਼ਿਸ਼ ਹੈ ਸਾਡਾ ਮੇਬੀ ਮੰਡੇ ਤੱਕ ਜਿਹੜਾ ਅਸੀਂ ਮੰਡੇ ਟਿਊਜ਼ਡੇ ਤੱਕ ਅਸੀਂ ਇਹਨੂੰ ਉੱਧਰ ਸ਼ਿਫਟ ਕਰ ਲਵਾਂਗੇ।
ਲੋਕਾਂ ਨੂੰ ਕੁਛ ਕਹਿਣਾ ਚਾਹੁੰਦੇ?
ਅ, ਲੋਕਾਂ ਨੂੰ ਇਹੀ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਦੇਸ਼ ਹੈ ਕਿ ਲੋਕਾਂ ਦੀ ਖੱਜਲ ਖੁਆਰੀ ਘਟਾਉਣਾ, ਉਹਨਾਂ ਦੀ ਹਰਾਸਮੈਂਟ ਨੂੰ ਘਟਾਉਣਾ। ਸੋ ਉਹਦੇ ਲਈ ਜਿੱਥੇ ਕਿਤੇ ਵੀ ਕੋਈ ਪਬਲਿਕ ਨੂੰ ਦਿੱਕਤ ਆਊਗੀ ਤਾਂ ਮੈਂ ਬਤੌਰ ਹਲਕਾ ਵਿਧਾਇਕ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਦੇ ਲਈ ਹਮੇਸ਼ਾ ਜਿਹੜਾ ਮੌਜੂਦ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਨਮਨ ਮੜਕਨ ਹੈ ਜੀ, ਮੈਂ ਪੀਸੀਐਸ ਆਫੀਸਰ ਹਾਂ ਤੇ ਪ੍ਰੈਜ਼ੈਂਟਲੀ ਮੈਂ ਆਰਟੀਓ ਸੰਗਰੂਰ ਦੇ ਤੈਨਾਤ ਹਾਂ।
ਸਰ, ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਦਿੱਕਤਾਂ ਆ ਰਹੀਆਂ ਸੀ, ਐਮਐਲਏ ਸਾਹਿਬ ਖੁਦ ਦਫ਼ਤਰ ਪਹੁੰਚੇ ਨੇ ਲੋਕਾਂ ਦੀ ਦਿੱਕਤਾਂ ਨੂੰ ਖਤਮ ਕਰਨ ਵਾਸਤੇ।
ਹਾਂਜੀ, ਸਾਡੇ ਵੱਲੋਂ ਕੋਸ਼ਿਸ਼ ਤਾਂ ਇਹੀ ਕੀਤੀ ਜਾ ਰਹੀ ਸੀ ਕਿ ਬੈਸਟ ਸਰਵਿਸਿਜ਼ ਲੋਕਾਂ ਨੂੰ ਦੇ ਸਕੀਏ ਜੀ, ਪਰ ਡੈਫੀਨੇਟਲੀ ਵਾਹਨ ਦੀਆਂ ਜਿਹੜੀਆਂ ਸਰਵਿਸਿਜ਼ ਨੇ ਉਹ ਲੈਣ ਦੇ ਲਈ ਲੋਕਾਂ ਨੂੰ ਇੱਥੇ ਆਉਣਾ ਪੈਂਦਾ ਜੀ ਟਰੈਕ ਦੇ ਉੱਤੇ, ਤਾਂ ਉਹ ਥੋੜ੍ਹਾ ਡਿਸਟੈਂਸ ਤਾਂ ਹੈ। ਅਤੇ ਜਿਵੇਂ ਕਿ ਮਾਨਯੋਗ ਐਮ ਐਲ ਏ ਸਾਹਿਬ ਨੇ ਦੱਸਿਆ ਜੀ ਕਿ ਵਾਹਨ ਦੀਆਂ ਸਾਰੀਆਂ ਸਰਵਿਸਿਜ਼ ਨੂੰ ਸ਼ਿਫਟ ਕਰਨ ਦਾ ਇਹਨਾਂ ਨੇ ਸਾਨੂੰ ਕਹਿ ਦਿੱਤਾ ਜੀ, ਤੇ will try ਕਿ ਅਸੀਂ ਬਾਏ ਮੰਡੇ ਆਪਣਾ ਵਾਹਨ ਦੀਆਂ ਸਾਰੀਆਂ ਸਰਵਿਸਿਜ਼ ਦੇ ਲਈ ਅਸੀਂ ਆਪਣਾ ਆਫਿਸ ਉੱਧਰ ਸ਼ਿਫਟ ਕਰ ਲਈਏ ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ ਜੀ।
ਸੁਖਵਿੰਦਰ ਸਿੰਘ।
ਸੁਖਵਿੰਦਰ, ਕਿਸ ਤਰੀਕੇ ਨਾਲ ਦੇਖਦੇ ਹੋ, ਐਮਐਲਏ ਸਾਹਿਬ ਪਹੁੰਚੇ ਸੀ, ਜਿਸ ਤਰੀਕੇ ਨਾਲ ਵਾਹਨਾਂ ਨੂੰ ਲੈ ਕੇ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਸੀ, ਟਰੈਕ ਤੇ ਪਹੁੰਚੇ?
ਦੇਖੋ ਜੀ, ਉਰੇ ਟਰੈਕ ਦੀ ਸਮੱਸਿਆ ਬਹੁਤ ਆ ਰਹੀ ਸੀ, ਜਿਵੇਂ ਕਿ ਆਪਣੇ ਉੱਧਰ ਪ੍ਰਵਾਨ ਸਾਹਿਬ ਵਾਹਨ ਦੇ ਵਿੱਚ ਜੋ ਸਥਿਤੀਆਂ ਸੀਗੀਆਂ, ਉੱਧਰ ਪੁਰਾਣੇ ਦਫ਼ਤਰ ਦੇ ਵਿੱਚ ਸੀਗੀਆਂ, ਸਾਰੀਆਂ ਇੱਥੇ ਇਕੱਠੀਆਂ ਕਰ ਲਈਆਂ ਇੱਕ ਵਾਹਨ ਦੇ ਵਿੱਚ, ਉਹ ਇੱਕ ਇੱਕ ਸਹੀ ਨਹੀਂ ਹੋ ਰਹੀਆਂ ਸੀਗੀਆਂ।
ਆ ਜਾ, ਆ ਜਾ, ਦੇ
ਐਮ ਐਲ ਏ ਸਾਹਿਬ ਨੇ ਕਿਹਾ ਵੀ ਜੋ ਵਾਹਨ ਦੇ ਨਾਲ ਸੰਬੰਧਿਤ ਕੰਮ ਨੇਗੇ, ਉਹ ਪੁਰਾਣੇ ਦਫ਼ਤਰ ਵਿੱਚ ਹੀ ਸ਼ਿਫਟ ਕੀਤੇ ਜਾਣ ਅਤੇ ਜੋ ਵੀ ਇੱਥੇ ਸਾਰਥੀ ਨਾਲ ਸੰਬੰਧਿਤ ਨੇਗੇ, ਉਹ ਇੱਕ ਥਾਂ ਸ਼ਿਫਟ ਕੀਤੇ ਜਾਣ।
ਉਸ
ਹੁਣ ਕੀ ਗੱਲ ਹੋਈ ਹੈ ਅੱਗੇ ਕੀ?
ਐਮ ਐਲ ਏ ਸਾਹਿਬ ਨੇ ਕਿਹਾ ਕਿ ਆਰ ਟੀ ਓ ਸਾਹਿਬ ਨੇ ਵੀ ਕਿਹਾ ਹੈਗਾ ਵੀ ਇਹ ਜੋ ਪੁਰਾਣਾ ਦਫ਼ਤਰ ਹੈ, ਜੋ ਵਾਹਨ ਨਾਲ ਸੰਬੰਧਿਤ ਹੈ, ਉਹ ਮੰਡੇ ਤੱਕ ਉੱਥੇ ਸ਼ਿਫਟ ਕੀਤਾ ਜਾਵੇ।
ਤੁਹਾਨੂੰ ਲੱਗਦਾ ਵੀ ਦਿੱਕਤਾਂ ਬਿਲਕੁਲ ਖਤਮ ਹੋ ਜਾਣਗੀਆਂ ਲੋਕਾਂ ਨੂੰ?
ਬਿਲਕੁਲ ਜੀ, ਬਿਲਕੁਲ, ਬਹੁਤ ਜਲਦੀ ਹੋ ਜਾਏਗਾ।
ਸੰਜੀਵ ਗਰਗ।
ਗਰਗ ਸਾਹਿਬ, ਐਮਐਲਏ ਸਾਹਿਬ ਟਰੈਕ ਤੇ ਪਹੁੰਚੇ ਸੀ, ਕਿਹੜੀਆਂ ਦਿੱਕਤਾਂ ਲੋਕਾਂ ਨੂੰ ਆ ਰਹੀਆਂ ਸੀ ਜਿਹਨੂੰ ਖਤਮ ਕੀਤਾ ਜਾ ਰਿਹਾ?
ਵਾਹਨ ਸੰਬੰਧੀ ਦਿੱਕਤਾਂ ਆ ਰਹੀਆਂ ਸੀ ਤੇ ਟਰੈਕ ਦੇ ਉਰੇ ਪਹਿਲਾਂ ਹੈਗਾ ਹੀ ਸੀ, ਸਾਰਥੀ ਸੁਵਿਧਾ ਉਰੇ ਆਲਰੇਡੀ ਚੱਲ ਰਹੀ ਸੀ ਤੇ ਵਾਹਨ ਸੁਵਿਧਾ ਉੱਥੋਂ ਸ਼ਿਫਟ ਕਰਕੇ ਇੱਥੇ ਕੀਤੀ ਗਈ ਸੀ।
ਲੋਕਾਂ ਨੂੰ ਦਿੱਕਤਾਂ ਜ਼ਿਆਦਾ ਆ ਰਹੀਆਂ ਤੇ ਹੁਣ ਜਦੋਂ ਐਮਐਲਏ ਸਾਹਿਬ ਨੇ ਗੱਲਬਾਤ ਕੀਤੀ ਹੈ ਕਿ ਕੀ ਨਤੀਜਾ ਨਿਕਲਿਆ?
ਬਹੁਤ ਜ਼ਿਆਦਾ ਆ ਰਹੀਆਂ ਸੀ। ਨਤੀਜਾ ਇਹ ਆਰਟੀਓ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ ਕਹਿਤਾ ਸੋਮਵਾਰ ਨੂੰ ਉੱਧਰ ਸ਼ਿਫਟ ਹੋ ਜਾਏਗਾ।
ਲੋਕਾਂ ਨੂੰ ਦਿੱਕਤਾਂ ਬਿਲਕੁਲ ਖਤਮ ਹੋ ਜਾਣਗੀਆਂ।
ਬਿਲਕੁਲ ਖਤਮ ਹੋ ਜਾਏਗਾ, ਬੱਸ ਸਟੈਂਡ ਸਾਹਮਣੇ ਇੱਕ ਛੱਤ ਥੱਲੇ ਕੰਮ ਹੋ ਜਾਏਗਾ। ਬਹੁਤ ਖੁਸ਼ੀ।